ਬਾਬਾ ਭੂਰੇ ਸ਼ਾਹ ਦੀ ਦਰਗਾਹ ਕਸਬਾ ਚੋਗਾਵਾਂ ਵਿਖੇ ਸਾਲਾਨਾ ਸੱਭਿਆਚਾਰਕ ਮੇਲਾ N R I ਕਮੇਟੀ ਮੈਂਬਰ ਅਤੇ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਸ਼ਰਧਾਲੂਆਂ ਨੇ ਦਰਗਾਹ ਤੇ ਮੱਥਾ ਟੇਕਿਆ ਤੇ ਮੇਲੇ ਦੀ ਸ਼ੁਰੂਆਤ ਪ੍ਰਬੰਧਕਾਂ ਨੇ ਸਮੂਹ ਸੇਵਾਦਾਰਾਂ ਆਦਿ ਦਰਗਾਹ ਤੇ ਚਾਦਰ ਚੜ੍ਹਾ ਕੇ ਕੀਤੀ। ਉਪਰੰਤ ਲੱਗੇ ਖੁੱਲ੍ਹੇ ਅਖਾੜੇ ਵਿੱਚ ਪੰਜਾਬ ਦੇ ਪ੍ਰਸਿੱਧ ਗਾਇਕ ਬਾਗੀ ਨੇ ਲੋਕਾਂ ਦਾ ਭਰਪੂਰ ਮਨੋਰੰਜਨ ਕੀਤਾ। ਮੇਲਾ ਕਮੇਟੀ ਵੱਲੋਂ ਕਲਾਕਾਰ ਤੇ ਸੇਵਾਦਾਰਾਂ ਨੂੰ ਸਨਮਾਨਿਤ ਕੀਤਾ ਗਿਆ। ਸ਼ਾਮ ਨੂੰ ਕੁਸ਼ਤੀ ਮੁਕਾਬਲੇ ਵੀ ਕਰਵਾਏ ਗਏ। ਕਰੀਬ ਸੌ ਕੁਸ਼ਤੀਆਂ ਹੋਈਆਂ। ਝੰਡੀ ਦੀ ਕੁਸ਼ਤੀ ਸ਼ਾਨਵੀਰ ਕੋਹਾਲੀ ਅਤੇ ਜਲਾਲ ਈਰਾਨ ਦੇ ਵਿੱਚ ਹੋਈ। ਸ਼ਾਨਵੀਰ ਕੋਹਾਲੀ ਨੇ ਜਲਾਲ ਈਰਾਨ ਨੂੰ ਚਿੱਤ ਕੀਤਾ। ਜੇਤੂ ਪਹਿਲਵਾਨ ਸ਼ਾਨਵੀਰ ਦੀਪ ਯੂ ਐਸ ਏ ਵੱਲੋਂ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ। ਸਾਬ ਨੰਬਰਦਾਰ ਸੁਖਬੀਰ ਸਪੇਨ, ਗੁਰਸਾਹਿਬ ਆਸਟ੍ਰੇਲੀਆ ਵੱਲੋਂ ਪਹਿਲਵਾਨ ਗੁਰਦੀਪ ਚੋਗਾਵਾਂ ਅਤੇ ਪਹਿਲਵਾਨ ਪਿੰਦਾ ਦੋਧੀ ਚੋਗਾਵਾਂ ਨੂੰ ਇਕੱਤੀ ਇਕੱਤੀ ਹਜ਼ਾਰ ਨਕਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਕਲਾਕਾਰ ਦੀ ਸੇਵਾ ਸਾਬ ਨੰਬਰਦਾਰ ਵੱਲੋਂ ਕਰਾਈ ਗਈ। ਇਸ ਮੌਕੇ ਸਰਪੰਚ ਜਤਿੰਦਰ ਸਿੰਘ ਕਾਲਾ, ਸਾਬਕਾ ਸਰਪੰਚ ਨਿਰਮੈਲ ਸਿੰਘ, ਪ੍ਰਧਾਨ ਸਵਰਨ ਸਿੰਘ, ਪ੍ਰਧਾਨ ਰਾਮ ਸਿੰਘ, ਗੁਰਸੇਵਕ ਸਿੰਘ, ਖਜ਼ਾਨਚੀ ਮਿੰਟੂ ਮੈਡੀਕਲ ਸਟੋਰ ਵਾਲਾ, ਸਰਕਲ ਪ੍ਰਧਾਨ ਸਕੱਤਰ ਸਿੰਘ ਫੌਜੀ, ਬਲਦੇਵ ਸਿੰਘ ਮੈਂਬਰ, ਸ਼ਮਸ਼ੇਰ ਸਿੰਘ ਨੰਬਰਦਾਰ, ਅਮਨ ਮੈਂਬਰ, ਦੇਸ਼ਰਾਜ, ਗਿੰਦੂ ਗਿੱਲ, ਦਿਲਬਾਗ ਸਿੰਘ, ਸੁਰਜੀਤ ਸਿੰਘ ਕਾਲਾ, ਸੋਨੂ ਖੱਤਰੀ, ਜਗਦੇਵ ਸਿੰਘ ਜੱਗਾ ਮੈਂਬਰ, ਗੁਰਦੇਵ ਸਿੰਘ, ਨਿਰਮਲ ਸਿੰਘ ਪ੍ਰਧਾਨ, ਧਰਮਪਾਲ ਸਿੰਘ, ਅੰਮ੍ਰਿਤਪਾਲ ਸਿੰਘ ਨੰਬਰਦਾਰ, ਤਾਰਾ ਚੰਦ ਗੁਲਾਬ ਨੰਬਰਦਾਰ, ਨਵਤੇਜ ਬੱਬੂ, ਕਾਬਲ ਸਿੰਘ, ਗੁਰਪੇਜ ਸਿੰਘ, ਮੰਜੂ ਚੋਗਾਵਾਂ, ਬੰਟੀ ਚੋਗਾਵਾਂ, ਸਿਕੰਦਰ ਦੋਧੀ ਪਹਿਲਵਾਨ, ਨੰਬਰਦਾਰ ਇੰਦਰਜੀਤ ਸਿੰਘ ਕਾਲਾ, ਮਨਜੀਤ ਸਿੰਘ ਪੱਪੀ, ਅੰਮ੍ਰਿਤਪਾਲ ਸਿੰਘ, ਗੁਰਦੀਪ ਪਹਿਲਵਾਨ, ਨੰਬਰਦਾਰ ਮੇਜਰ ਸਿੰਘ ਪ੍ਰਧਾਨ, ਡਾਕਟਰ ਸਾਹਿਬ ਸਿੰਘ ਜੀਤੂ ਕਲੱਬ ਵਾਲਾ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਇਸ ਮੌਕੇ ਹਾਜ਼ਰ ਸਨ।
ਧੰਨ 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 ਬਾਬਾ ਭੂਰੇ ਸ਼ਾਹ ਜੀ ਵਲੀਆਂ ਦਾ ਮੇਲਾ ਆ। ਇਹ ਮੇਲਾ ਸਾਰੇ ਪਿੰਡ ਦੇ ਸਹਿਯੋਗ ਨਾਲ ਕਰਾਇਆ ਗਿਆ ਆ, ਸਾਰੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਕਰਾਇਆ ਗਿਆ, ਸਾਰੀਆਂ ਪੰਚਾਇਤਾਂ ਦੇ ਸਹਿਯੋਗ ਨਾਲ ਕਰਾਇਆ ਗਿਆ। ਚੜ੍ਹਦੀ ਕਲਾ 'ਚ ਮੇਲਾ ਰਿਹਾ ਆ। ਸਾਡੀ ਪੂਰੀ ਕਮੇਟੀ ਵੱਲੋਂ ਦੋਵੇਂ ਹੱਥ ਜੋੜ ਕੇ ਅਸੀਂ ਸਾਰੇ ਨਗਰ ਖੇੜੇ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।